ਦੀਦੀ, ਮੈਂ ਨਾ ਸਮਾਨ ਨਾ ਸ਼ਾਮ ਨੂੰ ਲੈ ਜਾਊਂਗਾ, ਠੀਕ ਆ?
ਤੇ ਫਿਰ ਹੁਣ ਕਿਉਂ ਕਢਾਇਆ ਸੀ?
ਵੈਸੇ ਮੈਂ ਦੇਖਣਾ ਸੀਗਾ।
ਤੇ ਸ਼ਾਮ ਨੂੰ ਹੀ ਦੇਖ ਲੈਂਦੇ।
ਹੁਣ ਮੈਨੂੰ ਨਹੀਂ ਨਾ ਪਤਾ ਸੀ, ਮੈਂ ਹੁਣ ਮੈਨੂੰ ਪਸੰਦ ਨਹੀਂ ਆ, ਮੈਂ ਕਿਹਾ ਸ਼ਾਮ ਨੂੰ ਹੁਣ ਘਰ ਪੁੱਛ ਕੇ ਆ ਜਾਊਂਗਾ ਨਾ।
ਚਲੋ ਠੀਕ ਹੈ, ਜਾਓ। ਲੈਣਾ ਲੂਣਾ ਹੁੰਦਾ ਨਹੀਂ, ਆ ਜਾਂਦੇ ਆ।
ਕੀ ਗੱਲ ਸਿਮਰਨ, ਸਮਾਨ ਨਹੀਂ ਲੈ ਕੇ ਗਏ ਉਹ?
ਵੀਰੇ, ਉਹ ਸਮਾਨ ਲੈਣ ਨਹੀਂ ਆਏ ਸੀ, ਦੇਖਣ ਆਏ ਸੀਗੇ।
ਦੇਖਣ ਆਏ ਸੀ?
ਵੀਰੇ, ਤੁਹਾਨੂੰ ਪਤਾ ਤਾਂ ਹੈਗਾ, ਅੱਜ ਕੱਲ ਕਸਟਮਰ ਨਾ ਸਮਾਨ ਲੈਣ ਘੱਟ ਆਉਂਦੇ ਆ ਤੇ ਦੇਖਣ ਵੱਧ ਆਉਂਦੇ ਆ। ਮੈਨੂੰ ਤਾਂ ਲੱਗਦਾ ਨਾ ਅੱਗੇ ਤੋਂ ਆਪਾਂ ਨੂੰ ਕਸਟਮਰ ਨੂੰ ਨਾ ਪਹਿਲਾਂ ਪੁੱਛਣਾ ਪਿਆ ਕਰਨਾ ਕਿ ਤੁਸੀਂ ਸਮਾਨ ਲੈਣਾ ਵਾ ਕਿ ਦੇਖਣਾ ਵਾ।
ਉਹ ਨਹੀਂ ਨਹੀਂ, ਐਦਾਂ ਦਾ ਕੁਝ ਨਹੀਂ ਹੁੰਦਾ। ਨਾਲੇ ਹਰ ਗਾਹਕ ਕਈ ਵਾਰੀ ਸਮਾਨ ਲੈਣ ਨਹੀਂ, ਦੇਖਣ ਹੀ ਆਉਂਦਾ ਹੁੰਦਾ। ਕੋਈ ਫਰਕ ਨਹੀਂ ਪੈਂਦਾ। ਚੱਲ ਤੂੰ ਸਵੇਰੇ ਸਵੇਰੇ ਕਲਪ ਨਾ, ਰੱਖ ਦੇ ਸਮਾਨ।
ਲੋ ਵੀਰੇ, ਆ ਵੀ ਕਸਟਮਰ ਉਦਾਂ ਦਾ ਹੀ ਆ। ਇਹ ਵੀ ਵੀਰੇ ਨਾ ਦੋ ਤਿੰਨ ਦਿਨ ਹੋ ਗਏ ਸਮਾਨ ਦੇਖ ਕੇ ਚਲ ਜਾਂਦੇ ਆ, ਲੈ ਕੇ ਜਾਂਦੇ ਹੈ ਨਹੀਂ। ਮੈਂ ਨਹੀਂ ਇਹਨਾਂ ਨੂੰ ਅਟੈਂਡ ਕਰਨਾ, ਤੁਸੀਂ ਕਰੋ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਉਹ ਜਿਹੜੀ ਮੈਂ ਫੇਸ਼ੀਅਲ ਕਿੱਟ ਦੇਖ ਕੇ ਗਿਆ ਸੀ ਨਾ ਉਹ ਥ੍ਰੀ ਦੀ, ਉਹ ਦੇ ਦਿਓ।
ਵੀਰੇ, ਤੁਸੀਂ ਦੇਖਣੀ ਆ, ਅੱਗੇ ਵੀਰਾ ਹੈਗਾ, ਉਹਨਾਂ ਨੂੰ ਕਹਿ ਦਿਓ।
ਵੀਰੇ, ਆਹ ਕੀ ਗੱਲ ਹੋਈ? ਉਹ ਇੱਕ ਫੇਸ਼ੀਅਲ ਕਿੱਟ ਸੀਗੀ ਵੀਰੇ ਓ ਥ੍ਰੀ ਦੀ ਨਾ, ਵਾਈਟ ਵਾਲੀ।
ਜੀ ਆ ਲਓ।
ਹਾਂਜੀ ਹਾਂਜੀ, ਆਹੀ।
ਹੋਰ ਦੱਸੋ ਕੁਛ?
ਇੱਕ ਭਾਜੀ ਟਾਫਟ ਦੇ ਦਿਓ, ਬਲੂ ਹੈਗੀ ਆ?
ਤਾਂ ਹਾਂਜੀ, ਮਿਲ ਜੇਗੀ ਜੀ। ਆ ਲਓ ਭਾਜੀ।
ਇੱਕ ਭਾਜੀ ਉਹ ਹੈਗਾ ਗਾਰਨੀਅਰ ਦਾ ਵਿਟਾਮਿਨ ਸੀ ਜਿਹੜਾ ਫੇਸ ਵਾਸ਼।
ਹਾਂਜੀ, ਮਿਲ ਜੇਗਾ ਜੀ। ਆ ਲਓ।
ਬਸ ਭਾਜੀ ਆਹੀ ਕਰ ਦਿਓ। ਕਿੰਨੇ ਪੈਸੇ ਹੋ ਗਏ ਵੀਰੇ?
ਤੁਹਾਡੇ ਹੋ ਗਏ ਭਾਜੀ ਪੰਦਰਾਂ ਸੌ ਰੁਪਏ।
ਐਕਚੁਅਲੀ ਮੈਂ ਪਹਿਲਾਂ ਤਾਂ ਦੇਖ ਕੇ ਗਿਆ ਸੀਗਾ, ਮੈਨੂੰ ਪਤਾ ਹੋਵੇ ਤੁਹਾਡੇ ਕੋਲ ਕੀ ਕੀ ਮਿਲਦਾ। ਮੈਂ ਘਰੇ ਜਾ ਕੇ ਪੁੱਛਿਆ, ਉਹ ਕਹਿੰਦੇ ਆਹੀ ਚਾਹੀਦੀ ਆ। ਮੈਂ ਪਹਿਲਾਂ ਦੋ ਵਾਰੀ ਹੋ ਗਿਆ ਮੇਰੇ ਤੋਂ ਬਾਈ, ਸਮਾਨ ਲਿੱਤਾ ਹੀ ਨਹੀਂ ਗਿਆ। ਆਹ ਲਓ ਵੀਰੇ।
ਕੋਈ ਗੱਲ ਨਹੀਂ ਭਾਜੀ, ਹੋਰ ਦੱਸੋ ਸੇਵਾ?
ਦੇਖੋ, ਜਿਹਨੇ ਸਮਾਨ ਲੈਣਾ ਥੋੜ੍ਹਾ ਜਿਹਾ ਦੇਖ ਪਰਖ ਕੇ ਹੀ ਲੈਣਾ ਪੈਂਦਾ ਨਾ।
ਬਿਲਕੁਲ ਭਾਜੀ।
ਨਾਲੇ ਨਾ ਤੁਹਾਡੇ ਰੇਟ ਸਾਰਿਆਂ ਨਾਲੋਂ ਵਧੀਆ ਨੇ, ਮੈਂ ਦੋ ਪਾਸੇ ਟਰਾਈ ਵੀ ਕੀਤਾ ਭਾਜੀ। ਆਹ ਲਓ ਵੀਰੇ ਪੰਦਰਾਂ ਸੌ ਰੁਪਈਆ।
ਸ਼ੁਕਰੀਆ ਜੀ,
ਅੱਗੇ ਤੋਂ ਮੈਂ ਸਮਾਨ ਲੈਣਾ ਵੀਰੇ ਤੁਹਾਡੇ ਕੋਲ ਹੀ ਆਊਂਗਾ।
ਧੰਨਵਾਦ ਜੀ।
ਪਰ ਇੱਕ ਗੱਲ ਮੈਨੂੰ ਚੁੱਭੀ ਆ ਭਾਜੀ, ਉਹ ਸ਼ਾਇਦ ਕੁੜੀ ਨੂੰ ਲੱਗਿਆ ਹੋਣਾ ਕਿ ਮੈਂ ਦੋ ਵਾਰੀ ਆ ਗਿਆ, ਸਮਾਨ ਲੈ ਕੇ ਨਹੀਂ ਗਿਆ, ਇਸ ਕਰਕੇ ਤੀਜੀ ਵਾਰ ਆਇਆ ਤਾਂ ਉਹਨੇ ਮੈਨੂੰ ਅਟੈਂਡ ਨਹੀਂ ਕੀਤਾ।
ਨਹੀਂ ਨਹੀਂ ਭਾਜੀ, ਉਹ ਐਕਚੁਅਲੀ ਉਹ ਠੀਕ ਨਹੀਂ ਹੈਗੇ, ਪਰੇਸ਼ਾਨ ਸੀਗੀ ਕੋਈ।
ਚਲੋ ਕੋਈ ਨਾ ਵੀਰੇ, ਮੈਂ ਕੁਛ ਕਹਿੰਦਾ ਚੰਗਾ ਨਹੀਂ ਲੱਗਦਾ, ਤੁਸੀਂ ਆਪੇ ਹੀ ਦੇਖ ਲਿਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਸ਼ੁਕਰੀਆ ਵੀਰੇ।
ਠੀਕ ਹੈ ਜੀ, ਧੰਨਵਾਦ ਜੀ। ਸਿਮਰਨ,
ਵੀਰੇ, ਤੁਹਾਨੂੰ ਵੀਰਾ ਕੀ ਕਹਿੰਦਾ ਪਿਆ ਸੀ?
ਉਹ ਤਾਂ ਛੱਡ, ਤੂੰ ਤੂੰ ਇਦਾਂ ਕਿਉਂ ਕਿਹਾ ਕਿ ਵੀਰੇ ਤੋਂ ਦੇਖ ਲਓ ਸਮਾਨ?
ਵੀਰੇ, ਉਹਨਾਂ ਨੇ ਦੇਖਣਾ ਹੀ ਹੁੰਦਾ, ਦੋ ਵਾਰੀ ਪਹਿਲਾਂ ਵੀ ਤਾਂ ਆਏ ਆ।
ਸਿਮਰਨ, ਦੋ ਵਾਰੀ ਆਏ ਆ, ਅਗਲੇ ਨੇ ਸਮਾਨ ਲੈਣਾ, ਅਗਲਾ ਦੇਖ ਪਰਖ ਕੇ ਲਊਗਾ। ਸਪੈਸ਼ਲੀ ਕਹਿ ਕੇ ਗਿਆ ਵਾ ਕਿ ਉਹਨੂੰ ਫੀਲ ਹੋਈ ਆ ਗੱਲ।
ਹਰ ਵਾਰੀ ਕਸਟਮਰ ਸਮਾਨ ਲੈ ਕੇ ਜਾਵੇ ਜ਼ਰੂਰੀ ਨਹੀਂ, ਪਰ ਆਪਣਾ ਫਰਜ਼ ਹੈ ਕਿ ਕਸਟਮਰ ਨੂੰ ਸਮਾਨ ਵਧੀਆ ਤਰੀਕੇ ਨਾਲ ਦਿਖਾਈਏ। ਆਪਣਾ ਕੁਝ ਘੱਟ ਤਾਂ ਜਾਣਾ ਨਹੀਂ, ਚਾਹੇ ਦੋ ਵਾਰੀ ਦਿਖਾਈਏ ਚਾਹੇ ਤਿੰਨ ਵਾਰੀ ਦਿਖਾਈਏ। ਆਪਾਂ ਦੁਕਾਨਦਾਰ ਹਾਂ, ਆਪਾਂ ਗਾਹਕ ਨੂੰ ਪਲਟ ਕੇ ਜਵਾਬ ਦਿੰਦੇ ਚੰਗੇ ਨਹੀਂ ਲੱਗਦੇ। ਨਾਲੇ ਸਵੇਰੇ ਗਾਹਕ ਸਮਾਨ ਨਹੀਂ ਲੈ ਕੇ ਗਿਆ, ਦੋ ਦਿਨ ਪਹਿਲੇ ਗਾਹਕ ਸਮਾਨ ਨਹੀਂ ਲੈ ਕੇ ਗਿਆ, ਪਰ ਤੇਰੇ ਦਿਮਾਗ 'ਚੋਂ ਛਵੀ ਬਣ ਗਈ ਨਾ, ਜਦ ਕਿ ਉਹ ਚੀਜ਼ ਨਹੀਂ ਬਣਨੀ ਚਾਹੀਦੀ। ਹੁਣ ਜੇ ਮੰਨ ਲਓ ਮੈਂ ਨਾ ਹੁੰਦਾ, ਤੂੰ ਇਦਾਂ ਜਵਾਬ ਦਿੰਦੀ, ਅਗਲੇ ਨੇ ਤਾਂ ਚੱਲ ਜਾਣਾ ਸੀ ਇਦਾਂ, ਅਗਲੇ ਨੇ ਕਿਤੋਂ ਹੋਰ ਲੈ ਲੈਣਾ ਸੀ ਸਮਾਨ, ਦੁਕਾਨਾਂ ਤਾਂ ਹੋਰ ਬਥੇਰੀਆਂ ਨੇ। ਪਰ ਗਾਹਕ ਜੇ ਆਪਣੇ ਕੋਲ ਆ ਰਿਹਾ ਤਾਂ ਵਿਸ਼ਵਾਸ ਨਾ ਆ ਰਿਹਾ। ਅੱਗੇ ਤੋਂ ਧਿਆਨ ਰੱਖ ਕਿ ਅਜਿਹੀ ਜਿਹੀ ਗਲਤੀ ਦੁਬਾਰਾ ਨਾ ਹੋਵੇ।
ਸੌਰੀ ਵੀਰੇ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਇੱਦਾਂ ਦੀ ਗਲਤੀ ਨਹੀਂ ਕਰੂੰਗੀ ਹੁਣ ਮੈਂ ਕਦੇ।
ਠੀਕ ਆ, ਚੱਲ ਕਰ ਲਾ ਕੰਮ।